four K mini D J I the. N two ਕਹਿ ਦਿੰਦੇ, ਇਹਦੇ ਤੇ ਸਕਰੀਨ ਨਹੀਂ ਆਉਂਦੀ। ਜੋਇਸਟਿਕ ਆ ਜਿਹੜੀ ਮਿਲ ਜਾਂਦੀਆਂ ਲੱਗੀਆਂ ਹੋਈਆਂ, ਰਿਮੋਟ ਆ। ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਜੰਟ, ਤੁਸੀਂ RawNReal ਦੇਖ ਰਹੇ ਹੋ। ਮੈਂ Amazon ਤੋਂ drone ਮੰਗਾਇਆ ਸੀ D J I ਦਾ। ਮੈਂ ਕਿਹਾ ਆਪਣੀ ਵੀਡੀਓ ਦੇ ਵਿੱਚ ਅੱਗੇ drone ਸ਼ਾਟ ਐਡ ਕਰ ਦਿਆ ਕਰਾਂਗੇ ਨਾ, ਤੇ ਵੀਡੀਓ ਥੋੜ੍ਹੀ ਜਿਹੀ ਵਧੀਆ ਹੋ ਜਾਂਦੀ ਹੈ। ਇਸ ਕਰਕੇ ਮੈਂ drone ਆਰਡਰ ਕੀਤਾ ਸੀ Amazon ਤੋਂ, ਉਹ ਆ ਗਿਆ। ਵੈਸੇ ਮੈਂ ਉਹ ਖੋਲ੍ਹ ਕੇ ਦੇਖ ਲਿਆ ਸੀ, ਪਰ ਹੁਣ ਫਿਰ ਵੀ ਵੀਡੀਓ ਦੇ ਵਿੱਚ ਇੱਕ ਵਾਰੀ ਅਨਬਾਕਸਿੰਗ ਹੀ ਕਰਕੇ ਦਿਖਾ ਦਿੰਦੇ ਹਾਂ, ਟੈਕਨੀਕਲ ਗੁਰੂ ਵੀ ਬਣ ਗਈ। ਤੇ ਆਹ ਆਪਣਾ drone ਆ, ਇਹ ਬਾਕਸ ਹੈ ਇਹਦਾ। ਇਹਦਾ ਨਾਮ D J I Mini four K ਆ। ਓਕੇ, ਇਹਨੂੰ ਓਪਨ ਕਰ ਲੈਂਦੇ ਆ। ਓਪਨ ਤੇ ਵੈਸੇ ਮੈਂ ਕੀਤਾ ਹੀ ਹੋਇਆ ਸੀ, ਪਰ ਫਿਰ ਵੀ ਇੱਕ ਵਾਰੀ ਓਪਨ ਕਰਕੇ ਦਿਖਾ ਦਿੰਦੇ ਆ, ਵਧੀਆ ਜਿਹਾ ਲੱਗਦਾ। ਓਕੇ, ਆਹ ਬੈਗ ਮਿਲਦਾ ਨਾਲ, ਠੀਕ ਹੈ। ਬੈਗ ਬੜੀ ਵਧੀਆ ਕੁਆਲਿਟੀ ਦਾ ਦਿੱਤਾ ਇਹਨਾਂ ਨੇ। ਇਹਦਾ ਰੇਟ ਮੈਂ ਤੁਹਾਨੂੰ ਦੱਸਦਾ ਵੀਡੀਓ ਦੇ ਵਿੱਚ ਅੱਗੇ, ਕਿੰਨੇ ਦਾ ਮੈਨੂੰ ਪਿਆ ਤੇ ਕਿੰਨੇ ਦਾ ਇਹਦੇ ਵਿੱਚ ਆਪਸ਼ਨ ਕਿੰਨੀਆਂ ਨੇ। ਬੈਗ ਦੇ ਵਿੱਚ ਪਹਿਲਾਂ ਤੇ ਆਪਣੀ ਵੀਡੀਓ ਦਾ ਹੀਰੋ ਆਹ drone ਆ, four K mini D J I ਦਾ। ਆਹ ਰਿਮੋਟ ਆ, R C N two remote ਆ, N two ਕਹਿ ਦਿੰਦੇ, ਇਹਦੇ ਤੇ ਸਕਰੀਨ ਨਹੀਂ ਆਉਂਦੀ। ਇਹਦੇ ਵਿੱਚ ਆਪਾਂ ਨੂੰ ਜੋਇਸਟਿਕ ਆ ਜਿਹੜੀਆਂ ਉਹ ਥੱਲੇ ਮਿਲ ਜਾਂਦੀਆਂ ਲੱਗੀਆਂ ਹੋਈਆਂ। ਇਹ ਰਿਮੋਟ ਆ। ਆਹ ਐਕਸਟਰਾ ਬੈਟਰੀ ਮਿਲਦੀ ਆ, ਇੱਕ ਬੈਟਰੀ ਆਲਰੇਡੀ ਲੱਗੀ ਹੋਈ ਹੈ ਇਹਦੇ ਤੇ, ਆਹ ਥੱਲੇ ਇਹਦੇ ਲੱਗੀ ਹੋਈ ਆ। ਬਾਕੀ ਹੋਰ ਬਾਬਿਓ ਆਹ ਇੱਕ ਜਿੱਪ ਆ ਇਹਦੇ ਵਿੱਚ। ਉਹ ਹਾਂ, ਆਹ ਨਹੀਂ ਮੈਂ ਵੈਸੇ ਪੱਕੇ ਦੇਖੇ, ਇਹ ਚੀਜ਼ਾਂ ਮੈਂ ਨਹੀਂ ਦੇਖੀਆਂ ਸੀ, ਇਹ ਹੁਣੇ ਦੇਖੀਆਂ। ਇੱਕ ਕੇਬਲ ਮਿਲਦੀ ਹੈ ਸੀ ਟੂ ਸੀ ਆਪਣੇ ਰਿਮੋਟ ਲਈ, ਜਾਂ ਆਪਣੇ ਫੋਨ ਤੇ ਵੀ ਟਾਈਪ ਸੀ ਲੱਗਦੀ ਹੈ ਤੇ ਇਹਦੇ ਵਿੱਚ ਵੀ ਟਾਈਪ ਸੀ ਹੀ ਲੱਗਦੀ ਹੈ ਕਨੈਕਟ ਕਰਨ ਲਈ। ਪ੍ਰੋਪੈਲਰ ਮਿਲਦੇ ਆ ਬਾਬਾ ਜੀ, ਛੇ ਪ੍ਰੋਪੈਲਰ ਦਿੱਤੇ ਇਹਨਾਂ ਨੇ, ਛੇ ਪ੍ਰੋਪੈਲਰ ਦਿੱਤੇ ਐਕਸਟਰਾ, ਕਮਾਲ ਕਰਤੀ। ਆਹ ਟਾਈਪ ਸੀ ਕੇਬਲ ਚਾਰਜਿੰਗ ਲਈ ਤੇ ਆਹ ਸਕਰੂ ਡਰਾਈਵਰ ਆ ਪ੍ਰੋਪੈਲਰ ਕੱਸਣ ਨੂੰ ਖੋਲ੍ਹਣ ਲਈ। ਇਹ ਸਮਾਨ ਮਿਲਦਾ ਆਪਾਂ ਨੂੰ ਵਿੱਚ ਇਹਦੇ, ਆਹ ਸਾਰਾ ਸਮਾਨ ਟੋਟਲ ਮਿਲਦਾ ਇਹਦੇ ਵਿੱਚ ਆਪਾਂ ਨੂੰ। ਇਹਦਾ ਪ੍ਰਾਈਸ, ਇਹ ਮੈਂ ਕੰਬੋ ਪੈਕੇਜ ਲਿਆ, ਇਹਦੇ ਵਿੱਚ ਆਪਾਂ ਨੂੰ ਦੋ ਬੈਟਰੀਆਂ ਦਾ ਆਪਸ਼ਨ ਮਿਲਦਾ ਸੀਗਾ ਤੇ ਇੱਕ ਬੈਟਰੀ ਦਾ ਵੀ ਆਪਸ਼ਨ ਆ। ਮੈਂ ਦੋ ਬੈਟਰੀਆਂ ਵਾਲਾ ਮੰਗਾਇਆ। ਜੇ ਤੁਸੀਂ ਇੱਕ ਬੈਟਰੀ ਵਾਲਾ ਲੈਂਦੇ ਹੋ, ਉਹ ਤੁਹਾਨੂੰ ਪੈਣਾ ਟੂ ਨਾਈਨਟੀ ਨਾਈਨ the dollars 'ਚ। ਇੰਡੀਅਨ ਰੇਟ ਦਾ ਵੀ ਮੈਂ ਤੁਹਾਨੂੰ ਇਹਦੇ ਵਿੱਚ ਸਕਰੀਨ ਦੇ ਉੱਤੇ ਲਾ ਦੂੰਗਾ, ਪਰ ਜੇ ਹਾਂ ਇੱਥੇ ਟੂ ਨਾਈਨਟੀ ਨਾਈਨ ਦਾ ਸਾਨੂੰ ਇਹ ਸਿੰਗਲ ਬੈਟਰੀ ਵਾਲਾ ਪੈਣਾ ਸੀ, ਪਰ ਮੈਂ ਮੰਗਾਇਆ ਇਹ ਡਬਲ ਬੈਟਰੀ, ਮਤਲਬ ਕੰਬੋ ਕੰਬੋ ਪੈਕੇਜ ਮੰਗਾਇਆ। ਇਹ ਮਿਲਿਆ ਮੈਨੂੰ ਥ੍ਰੀ ਨਾਈਨਟੀ ਨਾਈਨ ਦਾ, ਠੀਕ ਆ, ਤੇ ਪਲੱਸ ਟੈਕਸ, ਮਤਲਬ ਚਾਲੀ ਪੰਤਾਲੀ ਡਾਲਰ ਟੈਕਸ ਪਿਆ ਹੋਣਾ। ਆਲਮੋਸਟ ਮੈਨੂੰ ਇਹ ਪੈ ਗਿਆ ਉਰੇ ਤਕਰੀਬਨ ਚਾਰ ਸੌ ਪੈਂਤੀ ਚਾਲੀ ਦੇ ਏੜ ਗੇੜ 'ਚ ਪੈ ਗਿਆ।
Drone ਹੈ ਛੋਟਾ ਜਿਹਾ ਆ, ਵੇਖ ਤੁਸੀਂ ਵੇਖ ਸਕਦੇ ਹੱਥ 'ਚ, ਮੇਰੇ ਪੂਰੇ ਹੱਥ 'ਚ ਆ ਗਿਆ, ਛੋਟਾ ਲੱਗਦਾ ਫਿਰ ਵੀ। ਕੈਮਰਾ drone ਹੈ, D J I ਦਾ ਸਭ ਤੋਂ ਛੋਟਾ ਕੈਮਰਾ drone ਹੈ ਇਹ। ਜੇ ਛੋਟਾ ਹੈ ਇਹਦਾ ਮਤਲਬ ਇਹ ਨਹੀਂ ਇਹਦੀ ਕੁਆਲਿਟੀ ਨਹੀਂ ਵਧੀਆ, ਕੁਆਲਿਟੀ ਵੀ ਬੜੀ ਵਧੀਆ ਆ। ਮੈਂ ਇਹਦੇ 'ਚ ਥੋੜ੍ਹੀਆਂ ਵੀਡੀਓਜ਼ ਸ਼ਾਰਟ ਦੇਖੇ ਸੀਗੇ, ਤਾਂ ਕਰਕੇ ਫਿਰ ਮੈਂ ਆਰਡਰ ਕੀਤਾ ਸੀ। ਮੈਂ ਕਿਹਾ ਚਲੋ ਆਪਾਂ ਵੀ ਟੈਸਟਿੰਗ ਕਰ ਲੈਂਦੇ ਹਾਂ, ਨਾਲੇ ਮੈਂ ਕਿਹਾ ਚਲੋ ਵੀਡੀਓ ਦੀ ਥੋੜ੍ਹੀ ਜਿਹੀ ਕੁਆਲਿਟੀ ਵੱਧ ਜਾਂਦੀ ਆ। ਆਪਾਂ ਇਹ ਚੈਨਲ ਸ਼ੁਰੂ ਕੀਤਾ ਤੇ ਹੁਣ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਜਿਹੇ ਵਾਂਗੂ ਆਪਾਂ ਕਰੀਏ ਨਾ ਕੰਮ। ਬਾਕੀ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਆ। ਖੁੱਲ੍ਹ ਕੇ ਵੀ ਬਹੁਤਾ ਵੱਡਾ ਨਹੀਂ ਲੱਗਦਾ ਹੈਗਾ, ਬਹੁਤਾ ਫਰਕ ਨਹੀਂ ਆਉਂਦਾ ਜੇ ਆਪਾਂ ਇਹਨੂੰ ਖੋਲ੍ਹ ਵੀ ਲੈਂਦੇ ਹਾਂ ਨਾ, ਛੋਟਾ ਜਿਹਾ drone ਆ। ਬਾਕੀ ਇੱਕ ਆਹ ਸੇਫਟੀ ਲੱਗੀ ਹੋਈ ਆ, ਗਿੰਬਲ ਦੀ ਸੇਫਟੀ ਲਈ ਲੱਗਾ ਹੋਇਆ ਲਾ, ਕੀ ਕਹਿ ਸਕਦੇ ਇਹਨੂੰ ਪਤਾ ਨਹੀਂ ਮੈਨੂੰ, ਪਰ ਹਾਂ ਗਿੰਬਲ ਦੀ ਸੇਫਟੀ ਲਈ ਆ ਇਹ ਜੁਗਾੜ ਜਿਹਾ। ਇਹਨੂੰ ਲਾ ਕੇ ਜਦੋਂ ਆਪਾਂ ਉਡਾਉਣਾ drone ਨੂੰ, ਇਹਨੂੰ ਲਾ ਕੇ ਆਪਾਂ ਰੱਖ ਲੈਣਾ ਹਨਾ। ਰਿਮੋਟ ਦੀ ਆਪਾਂ ਗੱਲ ਕਰਦੇ ਹਾਂ, ਚਾਰਜੇਬਲ ਰਿਮੋਟ ਆ। ਅੱਛਾ ਜੀ, ਦੂਜੀ ਬੈਟਰੀ ਇਹਦੀ ਆਹ ਦੂਜੀ ਬੈਟਰੀ ਲੱਗੀ ਹੋਈ ਆ। ਆਹ ਇਹਨੂੰ ਇੱਥੋਂ ਖਿੱਚ ਸਕਦੇ ਹਾਂ ਆਪਾਂ, ਆਹ ਕੱਢ ਕੇ ਤੇ ਸੌਰੀ, ਆਹ ਨਿਕਲ ਆਈ ਬੈਟਰੀ। ਦੋ ਬੈਟਰੀਆਂ ਆ, ਮਤਲਬ ਇੱਕ ਬੈਟਰੀ ਅਰਾਊਂਡ ਇਕੱਤੀ ਮਿੰਟ ਦਾ ਆਪਾਂ ਨੂੰ ਫਲਾਈਟ ਟਾਈਮ ਦਿੰਦੀ ਹੈ ਤੇ ਦੋ ਦੇ ਦਿੰਦੀ ਹੈ ਬਾਹਠ ਮਿੰਟ ਦਾ। ਮੈਂ ਤਾਂਹੀਓ ਲਿਆ ਸੀ, ਮੈਂ ਬੰਦਾ ਕਿਤੇ ਬਾਹਰ ਘੁੰਮਣ ਫਿਰਨ ਗਿਆ ਹੁੰਦਾ ਨਾ, ਕਈ ਵਾਰੀ ਨਹੀਂ ਚਾਰਜ ਕਰ ਕਰ ਹੁੰਦਾ ਹਨਾ, ਤੇ ਆਪਾਂ ਨੂੰ ਕੋਈ ਵਧੀਆ ਲੋਕੇਸ਼ਨ ਮਿਲ ਜਾਂਦੀ, ਉੱਥੇ ਸਾਨੂੰ drone ਜ਼ਿਆਦਾ ਟਾਈਮ ਉਡਾਉਣਾ ਪੈ ਸਕਦਾ। ਤਾਂ ਕਰਕੇ ਮੈਂ ਕਿਹਾ ਚੱਲ ਦੋ ਬੈਟਰੀਆਂ ਵਾਲਾ ਮੰਗਾ ਲੈਂਦੇ, ਕੰਬੋ ਪੈਕ ਮੰਗਾਇਆ ਬੇਸਿਕਲੀ। ਤੇ ਉੱਦਾਂ ਜਿਹਨੇ ਸਿੰਗਲ ਪੈਕ ਲੈਣਾ ਉਹ ਸਿੰਗਲ ਵੀ ਲੈ ਸਕਦਾ। ਯੂਜ਼ ਦਾ ਯਾਰ ਅਸਲ 'ਚ ਨਾ ਯੂਜ਼ ਜੇ ਦੇਖਣਾ ਆਪਾਂ, ਇਹ ਇਹ ਵਧੀਆ ਜੇ ਜਿਹੜੇ ਟਰੈਵਲਰਸ ਆ, ਜਿਹੜੇ ਜਾਂ ਫਿਰ ਟਰੈਵਲ ਬਲੌਗਿੰਗ ਵੀ ਕਰਦੇ ਆ, ਪਰ ਉਹਨਾਂ ਨੂੰ ਤਾਂ ਥੋੜ੍ਹੀ ਜਿਹੀ ਕੁਆਲਿਟੀ ਜ਼ਿਆਦਾ ਵਧੀਆ ਰੱਖਣੀ ਪੈਣੀ ਹੈ ਨਾ। ਪਰ ਇਹ ਜਿਨ੍ਹਾਂ ਨੇ ਆਪਣੀ ਸਿਰਫ ਮੈਮਰੀਜ਼ ਲਈ ਵਧੀਆ ਵਧੀਆ ਵਿਊਜ਼ ਜਿਹੜੇ ਆ ਉਹ ਕੈਪਚਰ ਕਰਕੇ ਰੱਖਣੇ, ਉਹਨਾਂ ਲਈ ਬੜੀ ਵਧੀਆ ਚੀਜ਼ ਆ, ਉਹ ਲੈ ਸਕਦੇ ਆ। ਤੇ ਪ੍ਰਾਈਸ ਵੀ ਜੇ ਦੇਖਿਆ ਜਾਵੇ ਇਹਦੇ ਕੰਮਾਂ ਦੇ ਹਿਸਾਬ ਨਾਲ ਪ੍ਰਾਈਸ ਫਿਰ ਵੀ ਠੀਕ ਆ, ਨਹੀਂ ਤੇ drone ਤੁਹਾਨੂੰ ਪਤਾ ਅੱਠ ਅੱਠ ਨੌ ਨੌ ਸੌ ਡਾਲਰ ਦੇ ਆਉਂਦੇ ਆ। india ਦੇ ਵਿੱਚ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੇ drone ਮਿਲਦੇ ਆ ਕੈਮਰੇ ਵਾਲੇ, ਜਿਹੜੇ ਵਧੀਆ ਕੁਆਲਿਟੀ ਦਿੰਦੇ ਆ। ਇਹ ਵਧੀਆ ਕੁਆਲਿਟੀ ਵਾਲਾ ਹੀ drone ਹੈ, ਮਾੜਾ ਨਹੀਂ ਹੈਗਾ ਇਹ। D J I company ਦਾ ਆ ਤੇ ਤੁਹਾਨੂੰ ਪਤਾ D J I ਵੈਸੇ ਵੀ ਰੈਪੂਟੇਟਡ ਕੰਪਨੀ ਆ। ਆਪਾਂ ਹੁਣ ਇਹਨੂੰ ਉਡਾ ਕੇ ਵੀ ਦੇਖਦੇ ਹਾਂ ਤੇ ਗੱਲ ਕਰਦੇ ਹਾਂ ਕਿਹੋ ਜਿਹੀ ਵੀਡੀਓ ਫੁਟੇਜ ਆਉਂਦੀ ਇਹਦੇ ਵਿੱਚ, ਤੇ ਵੇਖਦੇ ਹਾਂ ਸਟੇਬਿਲਿਟੀ ਹੈ ਨਾ। ਵੈਦਰ ਵੀ ਅੱਜ ਸੋਹਣਾ, ਅੱਜ ਸ਼ਾਇਦ ਵਿਊ ਵੀ ਵਧੀਆ ਆਊਗਾ। ਮਤਲਬ ਚਲੋ ਉਡਾਉਣਾ ਦੇ ਘਰਾਂ ਦੇ ਵਿੱਚ ਹੀ ਆ, ਵਿਊ ਤੇ ਕੀ ਹੈ ਇੱਥੇ, ਫਿਰ ਵੀ ਚਲੋ ਠੀਕ ਆ, ਵੀਡੀਓ ਦਾ ਪਤਾ ਲੱਗ ਜਾਂਦਾ, ਆਈਡੀਆ ਜਿਹਾ ਹੋ ਜਾਂਦਾ ਵੀ ਕਿਹੋ ਜਿਹਾ ਇਹਦਾ ਕੁਆਲਿਟੀ ਕਿਹੋ ਜਿਹੀ ਕੈਮਰੇ ਦੀ। ਤੇ ਪਿਆਰੇ ਗੱਲ ਇੱਕ ਹੋਰ ਕਰਨੀ ਸੀ ਮੈਂ, ਆਪਾਂ ਹੁਣ ਚੈਨਲ ਬਣਾਇਆ ਨਵਾਂ ਹਨਾ, ਮੈਂ ਦੋ ਕੁ ਹਫ਼ਤੇ ਪਹਿਲਾਂ ਚੈਨਲ ਬਣਾਇਆ, ਜਾਣੀ ਕਿ ਜ਼ਿੰਦਗੀ ਦੇ ਐਕਸਪੀਰੀਅੰਸ ਆ ਉਹਨਾਂ ਨੂੰ ਕੈਪਚਰ ਕਰਨ ਲਈ ਹੈ। ਤੇ ਮੇਰਾ ਵੀ ਮੈਂ ਜੋ ਦੇਖਦਾ, ਜੋ ਮੈਂ ਐਕਸਪੀਰੀਅੰਸ ਕਰਦਾ, ਮੈਂ ਲੋਕਾਂ ਨਾਲ ਵੀ ਸ਼ੇਅਰ ਕਰ ਸਕਦਾ, ਸ਼ਾਇਦ ਲੋਕਾਂ ਨੂੰ ਵਧੀਆ ਲੱਗੇ ਹੈ ਨਾ। ਇਸ ਕਰਕੇ ਮੈਂ ਸੋਚਿਆ YouTube 'ਤੇ ਚੈਨਲ ਬਣਾ ਲੈਂਦੇ ਹਾਂ ਤੇ ਵਧੀਆ ਵਾ ਵੀ ਲੋਕਾਂ ਨੂੰ ਵੀ ਪਤਾ ਲੱਗੂਗਾ, ਇੱਥੇ ਦੀ ਲਾਈਫ ਦਾ ਵੀ ਪਤਾ ਲੱਗੂਗਾ, ਹੈ ਨਾ। ਜਾਂ ਹੁਣ ਜਿਵੇਂ ਮੈਂ ਟਰੱਕ ਚਲਾਉਂਦਾ, ਟਰੱਕਾਂ ਵਾਲਿਆਂ ਦੀ ਵੀ ਜ਼ਿੰਦਗੀ ਦਾ ਪਤਾ ਲੱਗੂਗਾ ਵੀ ਕਿੰਨੇ ਕੁ ਪੈਸੇ ਕਮਾਉਂਦੇ ਟਰੱਕਾਂ ਵਾਲੇ, ਕਿਉਂਕਿ india ਦੇ ਵਿੱਚ ਬਾਹਲਾ ਰੌਲਾ ਨਾ ਵੀ ਟਰੱਕਾਂ ਵਾਲਿਆਂ ਕੋਲ ਪੈਸਾ ਬਹੁਤ ਬਹੁਤ ਪੈਸਾ ਕਮਾਉਂਦੇ। ਹਾਂ ਹੈਗਾ, ਨੋ ਡਾਊਟ ਪੈਸਾ ਹੈਗਾ ਇੱਥੇ ਟਰੱਕਿੰਗ 'ਚ, ਪਰ ਹੁਣ ਸਿਚੁਏਸ਼ਨ ਥੋੜ੍ਹੀ ਜਿਹੀ ਡਿਫਰੈਂਟ ਹੈ ਨਾ, ਕੰਮ ਕੁੰਮ ਵੀ ਡਾਊਨ ਹੈ। ਚਲੋ ਇਹ ਇਹ ਤਾਂ ਦੂਜੀਆਂ ਗੱਲਾਂ ਨੇ, ਆਪਾਂ ਗੱਲ ਕਰਦੇ ਹਾਂ ਆਪਣੇ ਚੈਨਲ ਦਾ ਜਿਹੜਾ ਸਬਜੈਕਟ ਆ। ਸਬਜੈਕਟ ਆਪਣਾ ਐਕਸਪੈਰੀਮੈਂਟਲ ਟਾਈਪ ਜਿਹਾ ਆ, ਆਪਾਂ ਹਰ ਤਰ੍ਹਾਂ ਦੀ ਵੀਡੀਓ ਬਣਾ ਕੇ ਦੇਖਣੀ, ਹਰ ਤਰ੍ਹਾਂ ਦੀ ਵੀਡੀਓ ਇਨ ਸੈਂਸ ਵੀ ਅਸੀਂ ਟਰੈਵਲ ਦੀਆਂ ਵੀਡੀਓ ਬਣਾਉਣੀਆਂ ਹੈ ਨਾ, ਅਸੀਂ ਫੂਡ ਦੀਆਂ ਵੀਡੀਓ ਬਣਾਉਣੀਆਂ, ਅਸੀਂ ਕਿਤੇ ਜਾ ਕੇ ਬਾਹਰ ਫੂਡ ਖਾਵਾਂਗੇ, ਉਹਦੇ ਵੀ ਐਕਸਪੀਰੀਅੰਸ ਸ਼ੇਅਰ ਕਰਨੇ ਆਪਾਂ। ਜੋ ਆਪਾਂ ਨਵਾਂ ਐਕਸਪੀਰੀਅੰਸ ਕਰਨਾ ਉਹ ਆਪਾਂ ਸ਼ੇਅਰ ਕਰਨਾ ਆਪਣੇ YouTube channel 'ਤੇ। ਤੁਹਾਨੂੰ ਮੇਬੀ ਤੁਹਾਨੂੰ ਵਧੀਆ ਲੱਗੂਗਾ, ਤੁਸੀਂ ਚੈਨਲ ਨੂੰ ਫੋਲੋ ਕਰ ਲਿਓ ਅਤੇ ਦੇਖਦੇ ਰਹੋ। ਆਪਾਂ ਕੁਆਲਿਟੀ ਵੀ ਇਨਹੈਂਸ ਕਰਾਂਗੇ, ਕਿਉਂਕਿ ਹੁਣ ਜਿਵੇਂ ਮੈਂ ਗਿੰਬਲ ਮੰਗਾਇਆ, ਗਿੰਬਲ ਵੀ ਮੰਗਾਇਆ ਮੈਂ, ਉਹ ਵੀ ਉਹਦੀ ਵੀ ਵੀਡੀਓ ਛੋਟੀ ਜਿਹੀ ਬਣਾ ਕੇ ਤੁਹਾਨੂੰ YouTube 'ਤੇ ਦਿਖਾ ਦੂੰਗਾ। ਅਤੇ ਮੈਂ ਆਹ ਰਿਮੋਟ ਕਿਵੇਂ ਚਲਾਈਦਾ, ਕਿਉਂਕਿ ਬਹੁਤਿਆਂ ਨੂੰ ਇਹ ਨਹੀਂ ਪਤਾ ਇਹ ਚਲਾਉਣਾ ਕਿਵੇਂ ਆ, ਆਪਾਂ ਉਹਦੀ ਵੀ ਇੱਕ ਛੋਟੀ ਜਿਹੀ ਸ਼ੋਰਟ ਬਣਾ ਕੇ ਆਪਾਂ YouTube 'ਤੇ ਪਾ ਦੇਣੀ। ਸੌਰੀ, ਇੱਕ ਚੀਜ਼ ਮੈਂ ਦੱਸਣਾ ਭੁੱਲ ਗਿਆ ਸੀ, ਇਹਦੇ ਵਿੱਚ ਮੈਮਰੀ ਕਾਰਡ ਵੀ ਪੈਂਦਾ, ਆਹ ਵੇਖੋ ਇੱਥੇ, ਕਿਉਂਕਿ ਕਾਮਨ ਜਿਹੀ ਗੱਲ ਆ, ਜਿਹੜਾ ਡਾਟਾ ਇਹਨੇ ਕਲੈਕਟ ਕਰਨਾ ਉਹ ਕਿਤੇ ਸੇਵ ਵੀ ਤਾਂ ਹੋਣਾ। ਸੋ ਮੈਮਰੀ ਕਾਰਡ ਇਹਦਾ ਇੱਥੇ ਪੈਂਦਾ, ਜਿੱਥੇ ਬੈਟਰੀ ਲੱਗਦੀ ਹੈ ਨਾ ਉਹਦੇ ਥੱਲੇ ਇਹਦੇ ਮੈਮਰੀ ਕਾਰਡ ਪੈਂਦਾ। ਮੇਰੇ ਕੋਲ ਇੱਕ ਸੌ ਅਠਾਈ ਜੀ ਬੀ ਦਾ ਮੈਮਰੀ ਕਾਰਡ ਆ, ਇਹਦੇ ਵਿੱਚ ਵੇਖਦੇ ਹਾਂ ਕੀ ਕਲੈਕਟ ਕਰਦਾ ਇਹ। ਹੁਣ ਜਿਵੇਂ ਰਿਮੋਟ 'ਤੇ ਆਪਣੇ ਤੇ ਸਕਰੀਨ ਨਹੀਂ ਹੈਗੀ ਹੈ ਨਾ, ਆਪਾਂ ਫੋਨ ਕਨੈਕਟ ਕਰਨਾ ਉਹਦੇ ਨਾਲ, ਆਪਾਂ ਭਰਨੀ D J I fly app. Video ਵੀ ਪਤਾ ਨਹੀਂ ਦੀਦੀ ਹੈ ਜਾਂ ਨਹੀਂ, ਪਰ ਆਹ ਆ ਐਪ ਜਿਹੜੀ ਆ ਨਾ D J I fly, ਇਹਨੂੰ ਆਪਾਂ ਡਾਊਨਲੋਡ ਕਰਕੇ ਅਤੇ ਫੋਨ ਦੇ ਨਾਲ ਕਨੈਕਟ ਕਰਕੇ ਫਿਰ ਲਾਈਵ ਫੀਡ ਆਪਾਂ ਦੇਖ ਸਕਦੇ ਨਾ ਵੀ ਆਪਣਾ ਕੈਮਰਾ ਕੀ ਦੇਖ ਰਿਹਾ, ਸਾਨੂੰ ਵੀਡੀਓ ਬਣਦੀ ਬਣਦੀ ਪਤਾ ਲੱਗ ਜੂ। ਅੱਛਾ, ਆਪਾਂ ਨਾ ਹੁਣ ਇਹਨੂੰ ਸਟਾਰਟ ਕਰਨ ਲੱਗੇ ਹਾਂ, ਮੈਂ ਤੁਹਾਨੂੰ ਦੱਸਦਾ ਕਿਵੇਂ ਸਟਾਰਟ ਹੁੰਦਾ। ਆਹ ਆਪਣਾ drone ਆ, ਇਹਨੂੰ ਆਹ ਬਟਨ ਲੱਗਾ ਨਾ ਇਹਦੇ ਥੱਲੇ, ਇਹਨੂੰ ਇੱਕ ਵਾਰੀ ਪ੍ਰੈਸ ਕਰਨਾ, ਫਿਰ long, ਹੋ ਗਿਆ ਐਕਟੀਵੇਟ ਹੈ। ਠੀਕ ਆ, ਇੱਦਾਂ ਹੀ ਆਪਾਂ ਹੁਣ ਇਹਨੂੰ ਸਟਾਰਟ ਕਰਨਾ। ਪਹਿਲਾਂ ਤਾਂ ਆਹ ਕਰ ਲਈਏ, ਨੈਕਸਟ ਨੈਕਸਟ ਕਰਕੇ ਓਕੇ, ਇਹਨੂੰ ਇੱਦਾਂ ਕਰਨਾ ਇੱਕ ਵਾਰੀ ਅਤੇ ਫਿਰ long ਪ੍ਰੈਸ। ਹੁਣ ਇਹਨੇ ਕਨੈਕਸ਼ਨ ਬਿਠਾਉਣਾ ਆਪਸ 'ਚ, ਇਹਨੇ drone ਦੇ ਨਾਲ ਕਨੈਕਟ ਹੋਣਾ। ਓਕੇ, ਆਪਣਾ drone ਆ ਨਾ ਹੁਣ go fly, ready to fly ਹੋ ਗਿਆ। ਮੈਂ ਤੁਹਾਨੂੰ ਇੱਕ ਵਾਰੀ ਔਨ ਕਰਕੇ ਦਿਖਾ ਦੇਣਾ, ਬਾਕੀ ਫਿਰ ਬਾਅਦ 'ਚ ਨੂੰ ਬਾਹਰ ਜਾ ਕੇ ਕਰਦੇ ਸਟਾਰਟ। ਇਹਨੂੰ long ਪ੍ਰੈਸ ਕਰਕੇ ਰੱਖਣਾ ਉੱਪਰੋਂ।
Updated.
Drone ਸ਼ਾਟ ਤੁਸੀਂ ਦੇਖ ਲਿਆ, ਹੁਣ ਤੁਸੀਂ ਇਹ ਤੋਂ ਜੱਜ ਕਰ ਸਕਦੇ ਹੋ ਵੀ ਵੀਡੀਓ ਕੁਆਲਿਟੀ ਕਿਹੋ ਜਿਹੀ, ਸਟੇਬਿਲਿਟੀ ਕਿਹੋ ਜਿਹੀ ਆ। ਮੈਨੂੰ ਤਾਂ ਵੈਲਿਊ ਫਾਰ ਮਨੀ ਲੱਗਦਾ, ਕਿਉਂਕਿ ਪ੍ਰਾਈਸ ਦੇ ਹਿਸਾਬ ਨਾਲ ਵਧੀਆ ਦੇ ਰਿਹਾ ਫੀਚਰ ਹਨਾ। ਕੈਮਰਾ ਵਧੀਆ ਆ, ਫੋਰ ਕੇ ਵੀਡੀਓ ਤੁਸੀਂ ਸ਼ੂਟ ਕਰ ਸਕਦੇ ਹੋ ਤੇ ਤਿੰਨ ਸੌ ਦੇ ਵਿੱਚ ਇਕੱਤੀ ਮਿੰਟ ਫਲਾਈਟ ਟਾਈਮ ਆ, ਨਾਲੇ ਵਧੀਆ ਕੈਮਰਾ ਮਿਲ ਰਿਹਾ ਵਾ। ਜਿਹੜੇ ਨਵੀਂ YouTube start ਕਰਨੀ ਆ ਜਾਂ ਜਿਹੜਾ ਟਰੈਵਲਰ ਆ, ਜਿਹੜਾ ਟਰੈਵਲ ਕਰਦਾ ਹਨਾ ਜ਼ਿਆਦਾ, ਉਹਨੇ ਕੁਇਕ ਸ਼ਾਟਸ ਜਿਹੜੇ ਆ ਉਹ ਕੈਪਚਰ ਕਰਨੇ ਆ, ਉਹ ਵਧੀਆ ਉਹਦੇ ਲਈ ਲੈ ਸਕਦਾ। ਅੱਜ ਦੀ ਆਪਣੀ ਵੀਡੀਓ ਇੰਨੀ ਸੀ। ਕਮੈਂਟ ਕਰਕੇ ਜਰੂਰ ਦੱਸਿਓ ਕਿਹੋ ਜਿਹੀ ਲੱਗੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।